ਅੰਮ੍ਰਿਤਸਰ ਦੇ ਪਿੰਡ ਨੌਸ਼ਹਿਰਾ ਕਲਾਂ 'ਚ ਅੱਗ ਲੱਗਣ ਨਾਲ 25 ਏਕੜ ਕਣਕ ਸੜ ਕੇ ਸੁਆਹ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਖੇਤਾਂ 'ਚੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਦੇ ਸ਼ਾਰਟ ਸਰਕਟ ਹੋਣ ਨਾਲ ਇਹ ਦੁਖਦਾਈ ਘਟਨਾ ਵਾਪਰੀ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀਆਂ ਨੇ ਕਿਹਾ ਕਿ ਅੱਜ ਨੌਸ਼ਹਿਰਾ ਕਲਾਂ ਪਿੰਡ ਦੇ ਵਿੱਚ 25 ਏਕੜ ਦੇ ਕਰੀਬ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਉਨ੍ਹਾਂ ਦੱਸਿਆ ਕਿ ਬਿਜਲੀ ਦੀਆਂ ਤਾਰਾਂ ਦੇ ਸ਼ਾਰਟ ਸਰਕਟ ਹੋਣ ਦੇ ਕਾਰਨ ਇਹ ਸਾਰੀ ਫਸਲ ਸੜ ਕੇ ਤਬਾਹ ਹੋ ਗਈ ਹੈ। ਉਨ੍ਹਾਂ ਕਿਹਾ ਕਿ ਇਹ ਸਾਰੀ ਗਲਤੀ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੀ। ਉਨ੍ਹਾਂ ਕਿਹਾ ਕਿ ਉਨ੍ਹਾਂ ਦੀ ਗਲਤੀ ਦੇ ਕਾਰਨ ਅੱਜ ਸਾਡੀ 6 ਮਹੀਨੇ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸਾਰੀ ਸੜ ਕੇ ਸੁਆਹ ਹੋ ਗਈ ਹੈ। ਉੱਥੇ ਹੀ ਕਿਸਾਨ ਆਗੂ ਨੇ ਸਰਕਾਰ ਕੋਲੋਂ ਕਿਹਾ ਕਿ ਬਿਜਲੀ ਵਿਭਾਗ ਵੱਲੋਂ ਇਸ ਦੀ ਭਰਪਾਈ ਕਰਵਾਈ ਜਾਵੇ। ਉਨ੍ਹਾਂ ਕਿਹਾ ਕਿ ਮੌਕੇ ਤੇ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੀ ਪੁੱਜੀਆਂ, ਪਰ ਤਕਨੀਕੀ ਖਰਾਬੀ ਹੋਣ ਕਰਕੇ ਉਨਾ ਚਿਰ ਤੱਕ ਸਾਰੀ ਫਸਲ ਸੜ ਕੇ ਸੁਆਹ ਹੋ ਚੁੱਕੀ ਸੀ। ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ 6 ਮਹੀਨਿਆਂ ਦੀ ਪੁੱਤਾਂ ਵਾਂਗੂ ਪਾਲੀ ਫਸਲ ਦਾ ਸਾਨੂੰ ਹਰਜਾਨਾ ਭਰਿਆ ਜਾਵੇ। ਉਨ੍ਹਾਂ ਕਿਹਾ ਕਿ ਆਲੇ ਦੁਆਲੇ ਦੇ ਪਿੰਡ ਵਾਸੀਆਂ ਦੀ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਉਨ੍ਹਾਂ ਕਿਹਾ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਸਾਡੀ ਜਿਹੜੀ ਇਹ ਫਸਲ ਅੱਗ ਲੱਗਣ ਕਰਕੇ ਸਾਰੀ ਸੜ ਕੇ ਸੁਆਹ ਹੋ ਚੁੱਕੀ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਡੀ ਇਹ ਫਸਲ ਇਸ ਵੇਲੇ ਸੁਆਹ ਹੋ ਚੁੱਕੀ ਹੈ। ਉਨ੍ਹਾਂ ਨੇ ਕਿਹਾ ਕਿ ਨਹੀਂ ਸਰਕਾਰ ਤੋਂ ਮੁਆਵਜ਼ੇ ਦੀ ਉਮੀਦ ਤੇ ਨਹੀਂ ਹੈ, ਪਰ ਘੱਟੋ ਘੱਟ ਘਟਨਾ ਲਈ ਜ਼ਿੰਮੇਵਾਰੀ ਤੈਅ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਬਿਜਲੀ ਵਿਭਾਗ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਕਲਾਂ ਮਜੀਠਾ ਰੋਡ, ਖੇਤੀ ਦਾ ਮੈਂ ਕੰਮ ਕਰਦਾ।
ਕਿੰਨੀ ਜ਼ਮੀਨ ਸੀ ਭਾਜੀ, ਕਿਵੇਂ ਅੱਗ ਲੱਗੀ?
ਇਹ ਅੱਗ ਇਸ ਤਰ੍ਹਾਂ ਜੀ, ਇੱਥੇ ਨਾ ਮੇਰੇ ਨਾਲ ਗੁਆਂਢ ਦੇ ਵਿੱਚ ਮੇਰੇ ਨਾਲ ਇੱਕ ਸਾਬਕਾ ਸਰਪੰਚ ਨੇ ਇਸ ਵੇਲੇ ਸਰਦਾਰ ਮਲੂਕ ਸਿੰਘ ਮੌਜੂਦਾ ਹੀ ਲਾ ਲਓ। ਉਹਨਾਂ ਦੇ ਨਾਲ ਠੇਕੇਦਾਰ ਨੇ, ਉਹ ਠੇਕੇ ਤੇ ਜ਼ਮੀਨ ਵਾਹੁੰਦੇ ਨੇ। ਉਹਨਾਂ ਦੀ ਜ਼ਮੀਨ ਵਿੱਚ ਇੱਕ ਦੋ ਥਾਵਾਂ ਤੋਂ ਨਾ ਤਾਰਾਂ ਜੁੜ ਕੇ ਦੁਪਹਿਰੇ 1:30 ਵਜੇ ਦੇ ਕਰੀਬ ਸਪਾਰਕ ਹੋ ਕੇ ਤੇ ਅੱਗ ਲੱਗ ਗਈ ਆ। ਉੱਥੇ ਮੌਕੇ ਤੇ ਥੋੜੀ ਦੂਰੀ ਤੇ ਉਹਨਾਂ ਦੇ ਆਪਣੇ ਜਿਹੜੇ ਬੰਦੇ ਸੀ ਖੇਤਾਂ ਵਾਲੇ, ਉਹ ਕੰਮ ਕਰ ਰਹੇ ਸੀ। ਪਰ ਉਹ ਅੱਗ ਲੱਗਣ ਦੇ ਨਾਲ ਅੱਗ ਇੰਨੀ ਭਿਆਨਕ ਸੀ, ਤਾਰਾਂ ਜੁੜੀ ਜਾ ਰਹੀਆਂ ਸੀ ਹਵਾ ਚੱਲਣ ਦੇ ਨਾਲ। ਅੱਗ ਇੱਥੋਂ ਲਗਭਗ ਕੋਈ 4-5 ਏਕੜ ਪਿੱਛੇ ਨੂੰ, ਜਿੱਥੇ ਤੁਸੀਂ ਫੋਕਸ ਕਰੋਗੇ, ਨਜ਼ਰ ਆ ਰਹੀ, 5-7 ਏਕੜ ਪਛਾਂ ਨੂੰ ਚਲ ਗਈ ਆ। 25-30 ਕਿੱਲੇ ਸੜ ਚੁੱਕਾ ਵਾ ਸਾਰਾ ਵਿੱਚ ਉਹਦੇ ਸੜ ਕੇ। ਉਹਦੇ 'ਚ ਬਹੁਤ ਸਾਰੇ ਕਿੱਲੇ ਕਣਕ ਦੇ ਨੇ ਤੇ ਬਾਕੀ ਨਾੜ ਦੇ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਸਾਡਾ ਬਿਜਲੀ ਬੋਰਡ ਦੀਆਂ ਤਾਰਾਂ ਜੁੜਨ ਦੇ ਕਾਰਨ। ਤੇ ਸਾਡੀ ਇਹ ਵੀਰ ਜੀ, ਇਹ ਸਾਡੀ 6 ਮਹੀਨੇ ਦੀ ਕਿਰਤ ਆ।
ਸਰਕਾਰ ਨੂੰ ਕੀ ਮੰਗ ਕਰਦੇ?
ਅਸੀਂ ਇਹ 6 ਮਹੀਨੇ ਇਹਨੂੰ ਬੱਚਿਆਂ ਵਾਂਗ ਪਾਲੀ ਜਾਂਦੀ ਫਸਲ ਆ। ਸਾਡਾ ਬਹੁਤ ਨੁਕਸਾਨ ਹੈ, ਅਸੀਂ ਅਗਲੀ ਫਸਲ ਤੇ ਵੀ ਕਰਨਾ। ਸਾਡਾ ਜੋ ਨੁਕਸਾਨ ਹੋ ਚੁੱਕਾ ਹੈ ਇਸ ਵੇਲੇ, ਕਿਉਂਕਿ ਇਹ ਸਾਡੀ ਗਲਤੀ ਨਾਲ ਨਹੀਂ ਆ, ਜਿਹਨੇ ਵੀ ਗਲਤੀ ਦੇ ਨਾਲ ਕੀਤਾ, ਸਾਨੂੰ ਸਾਡਾ ਕੰਪਨਸੇਸ਼ਨ ਜੋ ਸਾਡਾ ਕਣਕ ਦਾ ਅਸੀਂ ਵੱਟ ਰਹੇ ਹਾਂ, ਤੇ ਉਹ ਸਾਨੂੰ ਤੇ ਮਿਲਣਾ ਚਾਹੀਦਾ ਜੀ।
ਠੀਕ।
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ ਤੇ ਕੀ ਹੋਇਆ ਇੱਥੇ?
ਤੇ ਨੌਸ਼ਹਿਰਾ ਕਲਾਂ ਜੀ ਪਿੰਡ, ਜਿੱਥੇ ਕਣਕ ਸੜੀ ਹੋਈ ਆ। ਇੱਥੋਂ ਮੈਂ ਲਾਗੋਂ ਹੀ ਆਪਣੇ ਪੰਚਾਇਤ ਮੈਂਬਰ ਆ, ਮੈਂ ਘਰ ਦੇ ਵਿੱਚ ਖਾਣਾ ਖਾਣ ਵਾਸਤੇ ਆਇਆ 1:30 ਵਜੇ, ਅੱਗ ਲੱਗੀ ਹੋਈ ਸੀ। ਫਿਰ ਸਾਡੇ ਸੱਜਣ ਆ, ਉਹਨਾਂ ਨੂੰ ਮੈਂ ਫੋਨ ਕਰਦਾ ਰਿਹਾ ਤੇ ਫੋਨ ਕਰਦਿਆਂ ਕਰਦਿਆਂ ਯਾਨੀ ਕਿ 10-15 ਮਿੰਟਾਂ ਦੇ ਵਿੱਚ ਕਣਕ ਜਿਹੜੀ ਨਾੜ ਤੇ ਕਣਕ ਸੜ ਕੇ ਸੁਆਹ ਹੋ ਚੁੱਕੀ। ਯਾਨੀ ਕਿ ਫਿਰ ਗੱਡੀਆਂ ਆਈਆਂ ਵਾ ਪਾਣੀ ਵਾਲੀਆਂ, ਇੱਕ ਗੱਡੀ ਆਈ ਆ, ਉਹ ਪਾਣੀ ਚਾਲੂ ਕੀਤਾ ਤੇ ਚੱਲੀ ਨਹੀਂ, ਪਾਣੀ ਨਹੀਂ ਚੱਲਿਆ। ਦੂਜੀ ਗੱਡੀ ਆਈ, ਉਹ ਤੋਂ ਬਗੈਰ ਜਿੰਨੇ ਚਿਰ ਨੂੰ ਉਹ ਪਹੁੰਚੀ ਗੱਡੀ ਤੇ ਸਾਰੀ ਕਣਕ ਸੜ ਕੇ ਸੁਆਹ ਹੋ ਚੁੱਕੀ।
ਠੀਕ।